ਬਠਿੰਡਾ ਥਾਣਾ ਕਨਾਲ ਕਲੋਨੀ ਦੀ ਪੁਲਿਸ ਨੇ ਲੁੱਟ ਖੋਹ ਕਰਨ ਵਾਲੇ ਦੋ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਹੈ। ਪਿਛਲੇ ਦਿਨੀਂ ਚਾਰ ਵਿਅਕਤੀਆਂ ਨੇ ਪੈਦਲ ਜਾ ਰਹੇ ਵਿਅਕਤੀਆਂ ਤੋਂ ਦੋ ਮੋਬਾਈਲ ਅਤੇ ਨਕਦੀ ਖੋਹ ਲਏ ਸਨ, ਜਿਨ੍ਹਾਂ ਵਿੱਚੋਂ ਦੋ ਨੂੰ ਕੱਲ੍ਹ ਗ੍ਰਿਫਤਾਰ ਕਰ ਲਿਆ ਗਿਆ ਸੀ। ਇਹਨਾਂ ਨੂੰ ਅੱਜ ਮਾਣਯੋਗ ਅਦਾਲਤ ਵਿੱਚ ਪੇਸ਼ ਕਰ ਰਿਮਾਂਡ ਹਾਸਲ ਕੀਤਾ ਜਾਵੇਗਾ। ਜਾਣਕਾਰੀ ਦਿੰਦੇ ਹੋਏ ਐਸਆਈ ਹਰਜੀਵਨ ਸਿੰਘ, ਇੰਚਾਰਜ ਥਾਣਾ ਕਨਾਲ ਕਲੋਨੀ ਨੇ ਦੱਸਿਆ ਕਿ 6 ਫਰਵਰੀ ਨੂੰ ਚਾਰ ਵਿਅਕਤੀਆਂ ਨੇ ਪੈਦਲ ਜਾ ਰਹੇ ਵਿਅਕਤੀਆਂ ਤੋਂ ਦੋ ਮੋਬਾਈਲ ਅਤੇ ਕੁਝ ਨਕਦੀ ਖੋਹ ਲਈ ਸੀ, ਜਿਨ੍ਹਾਂ ਨੂੰ ਮੌਕੇ ਤੇ ਹੀ ਟਰੇਸ ਕਰ ਲਿਆ ਗਿਆ ਸੀ। ਪੀਸੀਆਰ ਦੀ ਮਦਦ ਨਾਲ ਕੱਲ੍ਹ ਦੋ ਵਿਅਕਤੀਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ, ਜਦਕਿ ਬਾਕੀ ਦੋ ਵਿਅਕਤੀਆਂ ਨੂੰ ਵੀ ਜਲਦੀ ਗ੍ਰਿਫਤਾਰ ਕਰ ਲਿਆ ਜਾਵੇਗਾ। ਅੱਜ ਇਹਨਾਂ ਨੂੰ ਮਾਣਯੋਗ ਅਦਾਲਤ ਵਿੱਚ ਪੇਸ਼ ਕਰ ਰਿਮਾਂਡ ਹਾਸਲ ਕੀਤਾ ਜਾਵੇਗਾ, ਤਾਂ ਜੋ ਹੋਰ ਪੁੱਛਗਿੱਛ ਕੀਤੀ ਜਾ ਸਕੇ ਅਤੇ ਖੋਹੇ ਗਏ ਮੋਬਾਈਲ ਅਤੇ ਨਕਦੀ ਵੀ ਬਰਾਮਦ ਕਰਵਾਈ ਜਾ ਸਕੇ।
ਜੀ ਸਰ, ਕੀ ਨਾਮ ਹੈ ਤੁਹਾਡਾ, ਕਿਹੜਾ ਥਾਣਾ?
ਹਰਜੀਵਨ ਸਿੰਘ, ਐਸਐਚਓ ਕਨਾਲ ਕਲੋਨੀ।
ਕੀ ਮਾਮਲਾ, ਦੋ ਵਿਅਕਤੀ ਫੜੇ ਨਹੀਂ ਗਏ, ਕੀ ਮਾਮਲਾ?
ਜਿਹੜੇ ਦੋ ਵਿਅਕਤੀ ਫੜੇ ਜੀ 6 ਤਰੀਕ ਨੂੰ ਨਾ ਰੇਲਵੇ ਲਾਈਨ ਦੇ ਕੋਲੋਂ ਗੋਪਾਲ ਨਗਰ ਚੋਂ, ਮਤਲਬ ਇੱਕ ਅਜੇ ਕੁਮਾਰ ਨਾਂ ਦਾ ਮੁੰਡਾ ਦੁਪਹਿਰ ਨੂੰ ਰੋਟੀ ਖਾਣ ਆ ਰਿਹਾ ਸੀਗਾ, ਲੇਬਰ ਦਾ ਕੰਮ ਕਰਦਾ ਉਹ। ਉੱਥੋਂ ਚਾਰ ਨਾਮਾਲੂਮ ਆਦਮੀਆਂ ਨੇ ਉਹਨਾਂ ਦਾ ਖੋਹ ਕਰ ਲਈ ਸੀਗੀ। ਉਹ ਚ ਦੋ ਮੋਬਾਈਲ ਸੀਗੇ ਉਹਨਾਂ ਦੇ ਤੇ ਕੁਝ ਪੈਸੇ ਸੀਗੇ। ਉਹਦੇ ਸਬੰਧ ਚ ਅਸੀਂ ਚਾਰ ਬੰਦਿਆਂ ਨੂੰ ਨੋਮੀਨੇਟ ਕਰ ਲਿਆ ਸੀਗਾ। ਚਾਰਾਂ ਚੋਂ ਦੋ ਨੂੰ ਅਸੀਂ ਕੱਲ ਪੀਸੀਆਰ ਦੀ ਮਦਦ ਨਾਲ, ਦੋ ਬੰਦੇ ਆ ਜਿਹੜੇ, ਉਹਨਾਂ ਦੇ ਨਾਂ ਹੈਗੇ ਗੌਰਵ ਤੇ ਰਾਜ ਕੁਮਾਰ, ਇਹਨਾਂ ਨੂੰ ਗੋਪਾਲ ਨਗਰ ਦੇ ਕੋਲੋਂ ਅਸੀਂ ਕਾਬੂ ਕਰ ਲਿਆ।
ਬਾਕੀ ਦੋ ਵਿਅਕਤੀ ਵੀ?
ਜਿਹੜੇ ਦੋ ਵਿਅਕਤੀ ਹੋਰ ਹੈਗੇ, ਉਹਨਾਂ ਨੂੰ ਮੈਂ ਚਲੋ ਨਾਂ ਨਹੀਂ ਤੁਹਾਨੂੰ ਡਿਸਕਲੋਜ਼ ਕਰਦਾ। ਉਹ ਬੰਦੇ ਵੀ ਇੱਧਰ ਦੇ ਹੀ ਸਾਡੇ ਰਹਿਣ ਵਾਲੇ ਹੈਗੇ, ਉਹਨਾਂ ਨੂੰ ਵੀ ਅਸੀਂ ਜਲਦੀ ਫੜ ਲਾਂਗੇ ਤੇ ਜਿਹੜਾ ਇਹਨਾਂ ਤੋਂ ਖੋਇਆ ਹੋਇਆ ਮੋਬਾਈਲ ਤੇ ਹੋਰ, ਉਹ ਵੀ ਜਲਦੀ ਰਿਕਵਰ ਕਰਾ ਲਾਂਗੇ ਅਸੀਂ।
ਉਹਨਾਂ ਦਾ ਰਿਮਾਂਡ ਨੂੰ ਹਾਸਲ ਕੀਤਾ ਜਾਏਗਾ ਜੀ?
ਹਾਂਜੀ, ਅੱਜ ਇਹਨਾਂ ਨੂੰ ਮਾਨਯੋਗ ਕੋਰਟ 'ਚ ਪੇਸ਼ ਕਰਦੇ ਹਾਂ ਤੇ ਰਿਮਾਂਡ ਲਵਾਂਗੇ ਇਹਨਾਂ ਦਾ, ਹੋਰ ਜਿਹੜੀ ਪੁੱਛਗਿੱਛ ਕਰਾਂਗੇ ਇਹਨਾਂ ਤੋਂ।
ਕੀ ਹੋਰ ਵੀ ਇਹਨਾਂ ਦੇ ਮੁਕੱਦਮੇ ਦਰਜ ਕਰਨਾ ਸੀ?
ਨਹੀਂ, ਇਹਨਾਂ ਤੇ ਫਿਲਹਾਲ ਹਜੇ ਤੱਕ ਦੀ ਪੁੱਛਗਿੱਛ ਦੌਰਾਨ ਕੋਈ ਮੁਕੱਦਮਾ ਦਰਜ ਨਹੀਂ।
ਸਰ, ਇਹ ਕਿੰਨੇ ਟਾਈਮ ਤੋਂ ਕਰ ਰਹੇ ਸੀ ਇਸ ਤਰ੍ਹਾਂ ਦੀਆਂ ਵਾਰਦਾਤਾਂ?
ਇਹ ਪਹਿਲੀ ਵਾਰਦਾਤ ਹੀ ਹੈ ਇਹਨਾਂ ਦੀ ਹਜੇ ਤੱਕ ਅਸੀਂ ਜਿਹੜੇ ਹੁਣ ਤੱਕ ਦੀ ਗੱਲ ਸਾਹਮਣੇ ਆਈ ਹੈ।
ਕੋਈ ਸੱਟ ਫੇਟ ਵੀ ਮਾਰੀ ਸੀ ਉਹਨਾਂ ਦੇ, ਕਿਸ ਤਰ੍ਹਾਂ ਖੋਹ ਕੀਤੀ ਉਹਨਾਂ ਨੇ?
ਨਹੀਂ, ਤੁਰੇ ਆਉਂਦਿਆਂ ਤਾਂ ਵੈਸੇ ਖੋਹ ਕਰ ਲਈ, ਸੱਟ ਫੇਟ ਨਹੀਂ ਸੀ ਵੱਜੀ ਕੋਈ।